ਮੋਦੀ ਸਰਕਾਰ ਵੱਲੋਂ ਐਲਾਨ ਕੀਤੀ ਗਈ ਨੋਟਬੰਦੀ ਦੇ ਇੱਕ ਮਹੀਨੇ ਪੂਰੇ ਹੋ ਚੁੱਕੇ ਨੇ। ਏਟੀਐਮ ਖਾਲੀ ਨੇ, ਬੈਂਕਾਂ ਬਾਹਰ ਲੋਕਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਪੈਸੇ ਨਿਕਲ ਨਹੀਂ ਰਹੇ, ਲੋਕਾਂ ਦੀ ਪਰੇਸ਼ਾਨੀਆਂ ਦਿਨ ਬ ਦਿਨ ਵੱਧ ਰਹੀਆਂ ਨੇ। ਅਜਿਹੇ 'ਚ Bathinda ਜ਼ਿਲ੍ਹੇ 'ਚ ਲੋਕਾਂ ਨੇ ਪ੍ਰਦਰਸ਼ਨ ਦਾ ਇੱਕ ਅਨੋਖਾ ਰੁਖ ਅਖਤਿਆਰ ਕੀਤਾ। Bathinda ਦੇ ਲਾਈਨ ਪਾਰ ਇਲਾਕੇ ਵਿੱਚ ਲੋਕਾਂ ਨੇ ਨੋਟਬੰਦੀ ਤੇ ਏਟੀਐਮ ਨੂੰ ਹਾਰ ਪਵਾਏ ਅਤੇ ਏਟੀਐਮ ਮਸ਼ੀਨ ਦੇ ਬਾਹਰ ਬੀਨ ਵਜਾਈ, ਇਸ ਉਮੀਦ ਨਾਲ ਕਿ ਪੈਸੇ ਨਿਕਲਣਗੇ। ਏਟੀਐਮ ਤੋਂ ਪੈਸੇ ਤਾਂ ਨਹੀਂ ਨਿਕਲੇ, ਪਰ ਨਿਕਲਿਆ ਕੋਬਰਾ ਸੱਪ। Bathinda ਦੇ ਰਹਿਣ ਵਾਲੇ ਵਿਜੇ ਕੁਮਾਰ, ਜੋ ਅਕਸਰ ਵਿਰੋਧ ਲਈ ਅਨੋਖੇ ਤਰੀਕੇ ਅਪਣਾਉਂਦੇ ਨੇ, ਅੱਜ ਵੀ ਇਹਨਾਂ ਦਾ ਵਿਰੋਧ ਅਨੋਖਾ ਹੀ ਸੀ। ਜਦੋਂ ਇਸ ਗਰੁੱਪ ਨੇ ਪੈਸੇ ਕਢਵਾਉਣ ਲਈ ਏਟੀਐਮ ਦਾ ਰੁਖ ਕੀਤਾ ਤਾਂ ਰਸਤੇ ਵਿੱਚ ਇੱਕ ਵੀ ਏਟੀਐਮ 'ਚ ਪੈਸੇ ਨਹੀਂ ਸਨ। ਹਾਲਾਂਕਿ Bathinda ਜ਼ਿਲ੍ਹੇ ਵਿੱਚ ਡੇਢ ਸੌ ਤੋਂ ਵੱਧ ਏਟੀਐਮ ਨੇ। ਮੋਦੀ ਸਰਕਾਰ ਦਾ ਵਿਰੋਧ ਕਰਨ ਲਈ ਵਿਜੇ ਅਤੇ ਉਹਨਾਂ ਦੇ ਸਾਥੀਆਂ ਨੇ ਕੁਝ ਇਸੇ ਤਰ੍ਹਾਂ ਦਾ ਅਨੋਖਾ ਰੂਪ ਅਖਤਿਆਰ ਕੀਤਾ। ਏਟੀਐਮ ਅੰਦਰ ਜਾ ਕੇ ਏਟੀਐਮ ਨੂੰ ਹਾਰ ਪਵਾਏ ਅਤੇ ਉਸ ਤੋਂ ਬਾਅਦ ਬੀਨ ਵਜਾਉਣ ਲੱਗੇ।
ਬਿਜ਼ਨਸ ਠੱਪ ਹੋ ਕੇ ਰਹਿ ਗਏ, ਗਰੀਬ ਬੰਦੇ ਨੂੰ ਪੰਜ ਪੰਜ ਪੈਸੇ ਦਾ ਮੁਹਤਾਜ ਹੋ ਗਿਆ, ਰੇਹੜੀਆਂ ਵਾਲੇ ਭੁੱਖੇ ਮਰ ਰਹੇ, ਰਕਸ਼ਾ ਵਾਲੇ ਭੁੱਖੇ ਮਰ ਰਹੇ ਹੈ, ਸਾਰਾ ਵਪਾਰ ਚੌਪਟ ਹੋ ਕੇ ਰਹਿ ਗਿਆ। ਤੇ ਕਹਿੰਦੇ ਸੀ ਕਿ ਸਾਨੂੰ ਪੰਜਾਹ ਦਿਨ ਦੇ ਦਿਓ, ਪੰਜਾਹ ਦਿਨਾਂ 'ਚ ਸਵਰਗ ਬਣਾ ਲਾਂਗੇ। ਅੱਜ ਬੱਤੀ ਦਿਨ ਹੋ ਗਏ, ਮੈਨੂੰ ਲੱਗਦਾ ਪੰਜਾਹ ਦਿਨਾਂ ਤੱਕ ਅਸੀਂ ਸਾਰੇ ਹਿੰਦੁਸਤਾਨ ਦੇ ਲੋਕ ਸਵਰਗਵਾਸੀ ਹੋ ਜਾਂਗੇ। ਇਹ ਕਹਿੰਦੇ ਸੀ ਅਸੀਂ ਚੰਗੇ ਦਿਨ ਆਉਣਗੇ, ਪੰਦਰਾਂ ਪੰਦਰਾਂ ਲੱਖ ਰੁਪਈਆ ਗਰੀਬਾਂ ਦੇ ਖਾਤੇ 'ਚ ਪਾਵਾਂਗੇ। ਹੁਣ ਮੈਂ ਮੋਦੀ ਸਾਹਿਬ ਨੂੰ ਬੇਨਤੀ ਕਰਦਾ ਕਿ ਤੁਸੀਂ ਕਰੋੜਾਂ ਰੁਪਈਆ ਤੁਹਾਡੇ ਖਾਤਿਆਂ 'ਚ ਜਮ੍ਹਾਂ ਹੋ ਗਿਆ ਸਰਕਾਰਾਂ ਦੇ, ਤੇ ਹੁਣ ਤੁਸੀਂ ਗਰੀਬਾਂ ਦੇ ਖਾਤੇ 'ਚ ਪੰਦਰਾਂ ਪੰਦਰਾਂ ਲੱਖ ਰੁਪਈਆ ਜਮ੍ਹਾਂ ਕਰਾ ਦਿਓ, ਫਿਰ ਅਸੀਂ ਮੰਨਾਂਗੇ ਕਿ ਚੰਗੇ ਦਿਨ ਆ ਗਏ।